ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਪੰਜਾਬ ਦਾ ਮੌਸਮ ਆਉਂਦੇ 5-7 ਦਿਨ, ਯਾਨੀ ਕਿ 12 ਨਵੰਬਰ ਤੱਕ ਮੌਸਮ ਕਿਵੇਂ ਦਾ ਰਹੇਗਾ, ਕੀ ਅਪਡੇਟ ਹੈ, ਕਿਆ ਦੁਬਾਰਾ ਤੋਂ ਕੋਈ ਮੀਂਹ ਦੀ ਹਲਚਲ ਹੋ ਸਕਦੀ ਹੈ, ਹਵਾ ਦੇ ਵਿੱਚ ਹੁਣ ਕੀ ਅਸਰ ਹੋਵੇਗਾ, ਜੋ ਬੀਤੇ ਕੱਲ੍ਹ ਬਰਸਾਤ ਹੋਈ ਹੈ ਉਸ ਦੇ ਨਾਲ ਤਾਪਮਾਨ ਦੇ ਵਿੱਚ ਕਿੰਨੀ ਕੁ ਗਿਰਾਵਟ ਆਵੇਗੀ ਅਤੇ ਨਾਲ ਦੀ ਨਾਲ ਏਅਰ ਕੁਆਲਿਟੀ ਇੰਡੈਕਸ, ਕਿਉਂਕਿ ਹੁਣ ਮੌਸਮ ਸਾਫ਼ ਹੋ ਚੁੱਕਿਆ, ਹਵਾ ਦੇ ਵਿੱਚ ਗੰਧਲਾਪਨ ਜਿਹੜਾ ਸੀ ਉਹ ਹੁਣ ਅੱਗੇ ਲੰਘ ਚੁੱਕਿਆ। ਕੱਲ੍ਹ ਰਾਤ ਤੇਜ਼ ਹਨੇਰੀ ਵੀ ਚੱਲੀ, ਨਾਲ ਦੀ ਨਾਲ ਜਿਹੜਾ ਹਲਕਾ ਦਰਮਿਆਨਾ ਮੀਂਹ ਵੀ ਦੇਖਿਆ ਗਿਆ, ਜਿਸ ਦੇ ਸਿੱਟੇ ਵਜੋਂ ਬਹੁਤ ਸਾਰੇ ਇਲਾਕਿਆਂ ਦੇ ਵਿੱਚ ਗੜੇਮਾਰੀ ਵੀ ਹੋਈ ਅਤੇ ਤੇਜ਼ ਵਰਖਾ ਦੇ ਨਾਲ ਠੰਡ ਦੇ ਵਿੱਚ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ। ਹੁਣ ਗੱਲ ਕੀਤੀ ਜਾਵੇ ਤਾਂ ਜਿਹੜੀ ਹਵਾ ਹੈ ਉਹ ਪੱਛਮੀ ਉੱਤਰ ਪੱਛਮੀ ਹਵਾ ਚੱਲ ਰਹੀ ਹੈ, ਜਿਸ ਦੇ ਸਿੱਟੇ ਵਜੋਂ ਮੌਸਮ ਹੋਰ ਜ਼ਿਆਦਾ ਸਾਫ਼ ਹੋ ਰਿਹਾ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਹਾਡੇ ਏਰੀਆ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ। ਤਾਜ਼ਾ ਸੈਟਲਾਈਟ ਇਮੇਜ ਦੇਖੀ ਜਾਵੇ ਤਾਂ ਪਹਾੜੀ ਖੇਤਰਾਂ ਵਿੱਚ ਹੁਣ ਮੌਸਮ ਦੀ ਬੱਦਲਵਾਈ ਜਿਹੜੀ ਹੈ ਉਹ ਜਾ ਚੁੱਕੀ ਹੈ। ਪਹਾੜੀ ਖੇਤਰਾਂ ਵਿੱਚ ਅੱਜ ਅਤੇ ਕੱਲ੍ਹ ਦੇ ਹੁਣ ਜਾਂ ਫਿਰ ਕਹੀਏ ਆਉਂਦੇ ਇੱਕ ਦੋ ਦਿਨਾਂ ਵਿੱਚ ਹੋਰ ਜ਼ਿਆਦਾ ਬਰਫ਼ਬਾਰੀ ਦੀ ਉਮੀਦ ਕੀਤੀ ਜਾ ਸਕਦੀ ਹੈ, ਜਿਸ ਦੇ ਸਿੱਟੇ ਵਜੋਂ ਮੈਦਾਨੀ ਭਾਗ ਪੰਜਾਬ ਦੀ ਗੱਲ ਕਰੀਏ, ਹਰਿਆਣੇ ਦੀ ਗੱਲ ਕਰੀਏ, ਯੂਪੀ ਦੀ ਗੱਲ ਕਰੀਏ ਤਾਂ ਠੰਡ ਦਾ ਮਾਹੌਲ ਬਣਦਾ ਹੋਇਆ ਦਿਖਾਈ ਦੇ ਰਿਹਾ ਹੈ। ਜਿਹੜਾ ਪੱਛਮੀ ਸਿਸਟਮ ਸੀ ਉਹ ਹੁਣ ਬਹੁਤ ਦੂਰ ਜਾ ਚੁੱਕਿਆ, ਇਸ ਦੀ ਵਾਪਸ ਆਉਣ ਦੀ ਕੋਈ ਵੀ ਉਮੀਦ ਨਹੀਂ ਹੈ ਤੇ ਜਿਸ ਦੇ ਸਿੱਟੇ ਵਜੋਂ ਪੰਜਾਬ ਦਾ ਐਵਰੇਜ ਤਾਪਮਾਨ ਜਿਹੜਾ ਦਿਨ ਦਾ ਉਹ ਨਿਕਲ ਕੇ 26, 27, 28 ਡਿਗਰੀ ਤੱਕ ਮੈਕਸਿਮਮ ਜਾਂਦਾ ਹੋਇਆ ਦਿਖਾਈ ਦੇਵੇਗਾ। ਯਾਨੀ ਕਿ ਜੋ ਤਾਪਮਾਨ 30, 31 ਡਿਗਰੀ ਤੱਕ ਪਹੁੰਚ ਰਹੇ ਸੀ, ਹੁਣ ਉਹ 27 ਡਿਗਰੀ ਤੱਕ ਆਉਣਗੇ। 3 ਤੋਂ 4 ਡਿਗਰੀ ਤਾਪਮਾਨ ਦੇ ਵਿੱਚ ਗਿਰਾਵਟ ਆਈ ਹੈ, ਜਿਸ ਦੇ ਸਿੱਟੇ ਵਜੋਂ ਹੁਣ ਕਣਕ ਬੀਜਣ ਵਾਲੇ ਕਿਸਾਨਾਂ ਦੇ ਲਈ ਮੌਸਮ ਅਨੁਕੂਲ ਹੋ ਚੁੱਕਿਆ ਹੈ। ਕਈ ਥਾਵਾਂ ਦੇ ਉੱਪਰ ਗੜੇਮਾਰੀ ਵੀ ਹੋਈ ਹੈ, ਨੁਕਸਾਨ ਵੀ ਹੋਇਆ। ਕਈ ਵਾਰੀ ਝੋਨੇ ਦੀ ਫਸਲ ਜਿਹੜੀ ਮੰਡੀਆਂ ਦੇ ਵਿੱਚ ਪਈ ਸੀ ਤਾਂ ਉਹਦੇ ਵਿੱਚ ਉੱਪਰ ਗੜੇਮਾਰੀ ਦੇਖੀ ਗਈ ਹੈ, ਜੋ ਕਿ ਇੱਕ ਮੰਦਭਾਗੀ ਘਟਨਾ ਹੈ। ਇਹ ਗੜੇਮਾਰੀ ਹੋਣ ਦਾ ਮੇਨ ਕਾਰਨ ਸੀ ਜੋ ਅਰਬ ਸਾਗਰ ਤੋਂ ਸਿਸਟਮ ਉੱਠਿਆ ਸੀ, ਉਹ ਅਚਾਨਕ ਹਵਾ ਚੱਲਣ ਦੇ ਨਾਲ ਇਸ ਤਰੀਕੇ ਨਾਲ ਮੁੜਿਆ, ਜਿਸ ਦੇ ਨਾਲ ਮਲੋਟ, ਅਬੋਹਰ, ਮਾਨਸਾ ਦਾ ਕੁਛ ਕੁ ਇਲਾਕਾ, ਜ਼ਿਆਦਾ ਮਾਨਸਾ ਦੇ ਬਹੁਤ ਸਾਰੇ ਇਲਾਕੇ ਨਹੀਂ ਸਨ, ਮੁਕਤਸਰ ਦੇ ਬਹੁਤ ਸਾਰੇ ਇਲਾਕੇ ਸਨ, ਫਾਜ਼ਿਲਕਾ ਦਾ ਕੁਛ ਕੁ ਇਲਾਕਾ, ਫਿਰੋਜ਼ਪੁਰ ਦਾ ਕੁਛ ਕੁ ਇਲਾਕਾ ਜੀ, ਤਰਨ ਤਾਰਨ ਦੇ ਕੁਛ ਕੁ ਇਲਾਕੇ, ਇਹਨਾਂ ਇਲਾਕਿਆਂ ਵਿੱਚ ਕਿਸੇ ਕਿਸੇ ਇਲਾਕੇ ਵਿੱਚ ਗੜੇਮਾਰੀ ਦੀ ਖਬਰ ਵੀ ਆਈ ਹੈ। ਤੇਜ਼ ਮੀਂਹ ਵੀ ਦੇਖਣ ਨੂੰ ਮਿਲਿਆ। ਹਰਿਆਣਾ ਫਤਿਹਾਬਾਦ ਦੇ ਵਿੱਚ ਵੀ ਮੀਂਹ ਦੇਖਣ ਨੂੰ ਮਿਲਿਆ, ਸਿਰਸਾ ਦੇ ਨੇੜੇ ਤੇੜੇ ਮੀਂਹ ਦੇਖਣ ਨੂੰ ਮਿਲਿਆ, ਸ਼੍ਰੀ ਗੰਗਾ ਨਗਰ ਦੇ ਨੇੜੇ ਤੇੜੇ ਮੀਂਹ ਦੇਖਣ ਨੂੰ ਮਿਲਿਆ। ਯਾਨੀ ਕਿ ਹਰਿਆਣਾ, ਰਾਜਸਥਾਨ ਅਤੇ ਪੰਜਾਬ ਦੀ ਇਹ ਖਾਸ ਤੌਰ 'ਤੇ ਇਹ ਵਾਲੀ ਬੈਲਟ, ਇਹਦੇ ਵਿੱਚ ਤਗੜੀ ਕਾਰਵਾਈ ਜਿਹੜੀ ਆ ਗੜੇਮਾਰੀ ਅਤੇ ਮੀਂਹ ਦੀ ਦੇਖਣ ਨੂੰ ਮਿਲੀ, ਜਿਹਦੇ ਸਿੱਟੇ ਵਜੋਂ ਨੁਕਸਾਨ ਵੀ ਫਸਲਾਂ ਦਾ ਕਾਫੀ ਜ਼ਿਆਦਾ ਹੋਇਆ ਹੈ। ਪਰ ਹੁਣ ਗੱਲ ਕਰੀਏ ਆਉਂਦੇ 5-7 ਦਿਨ ਕੋਈ ਵੱਡੀ ਕਾਰਵਾਈ ਨਹੀਂ ਹੈ। ਆਉਂਦੇ ਦਿਨਾਂ ਵਿੱਚ ਹੁਣ ਤਾਪਮਾਨ ਇਸੇ ਤਰੀਕੇ ਨਾਲ 25 ਡਿਗਰੀ ਜਾਂ 25 ਡਿਗਰੀ ਦੇ ਨੇੜੇ ਤੇੜੇ ਘੁੰਮਦੇ ਹੋਏ ਦਿਖਾਈ ਦੇਣਗੇ। ਰਾਤ ਦੇ ਤਾਪਮਾਨ ਕਾਫੀ ਜ਼ਿਆਦਾ ਘਟਦੇ ਹੋਏ ਦਿਖਾਈ ਦੇਣਗੇ। ਰਾਤ ਦੇ ਤਾਪਮਾਨ ਜਿਹੜੇ ਉਹ 17 ਡਿਗਰੀ ਤੋਂ ਥੱਲੇ ਆ ਜਾਣਗੇ, ਯਾਨੀ ਕਿ ਐਵਰੇਜ ਤਾਪਮਾਨ ਜਿਹੜੀ ਹੈ ਉਹ 25 ਡਿਗਰੀ ਦਿਨ ਦਾ ਜਾਂ 27 ਡਿਗਰੀ ਦਿਨ ਦਾ ਮੰਨ ਲਓ, ਕਿਉਂਕਿ ਥੋੜ੍ਹਾ ਜਿਹਾ ਪੰਜਾਬ ਦੇ ਵਿੱਚ 1-2 ਡਿਗਰੀ ਦਾ ਫਰਕ ਰਹਿੰਦਾ ਹੀ ਹੈ ਅਤੇ ਰਾਤ ਦਾ ਤਾਪਮਾਨ 15-16 ਡਿਗਰੀ ਮੈਕਸੀਮਮ ਜਾਂ ਘੱਟੋ ਘੱਟ ਦੇਖਣ ਨੂੰ ਮਿਲੂਗਾ। ਇਹ ਸੀ ਜੀ ਅਪਡੇਟ ਮੌਸਮ ਦੀ। ਉਮੀਦ ਕਰਦੇ ਹਾਂ ਜਾਣਕਾਰੀ ਚੰਗੀ ਲੱਗੀ ਹੋਵੇਗੀ। ਵੀਡੀਓ ਲਾਈਕ ਕਰ ਦਿਓ। ਲਾਈਕ ਕਰਨ ਤੋਂ ਬਾਅਦ ਤੁਹਾਨੂੰ ਇੱਕ ਨੀਚੇ ਹਾਈਪ ਦਾ ਬਟਨ ਦਿਖੂਗਾ, ਉਸ ਹਾਈਪ ਦੇ ਬਟਨ ਦੇ ਉੱਪਰ ਕਲਿੱਕ ਕਰ ਦਿਓ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਬਾਕੀ ਲੋਕਾਂ ਤੱਕ ਸਾਂਝੀ ਕੀਤੀ ਜਾ ਸਕੇ। ਬਾਕੀ ਇਸ ਤੋਂ ਇਲਾਵਾ ਦੁਪਹਿਰੇ ਅਤੇ ਸ਼ਾਮ ਦੀ ਜਾਣਕਾਰੀ ਹੁਣ ਦੁਬਾਰਾ ਤੋਂ ਸਾਂਝੀ ਕਰਨੀ ਸ਼ੁਰੂ ਕਰ ਦੇਵਾਂਗੇ। ਉਦੋਂ ਤੱਕ ਬਣੇ ਰਹੋ। ਕੋਈ ਸੁਝਾਅ ਹੋਵੇ ਕਮੈਂਟ ਕਰ ਦਿਓ। ਮੌਸਮ ਦੀ ਜਾਣਕਾਰੀ ਆਪਣੇ ਇਲਾਕੇ ਦਾ ਨਾਮ ਲਿਖਣਾ ਨਾ ਭੁੱਲਿਓ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।